ਜੇ ਅੱਜ ਡਾਇਨਾਸੋਰ ਹੁੰਦੇ ਤਾਂ ਕੀ ਹੁੰਦਾ? ਤੇ ਮੈਂ ਕਿਹਾ ਵੀ ਹੋਣਾ ਕੀ, ਲੋਕਾਂ ਨੇ ਡਾਇਨਾਸੋਰ ਤੇ ਪੱਠੇ ਲੱਦ ਕੇ ਲਿਆ ਕਰਨੇ ਸੀ। ਮੈਂ ਉਹਦੀ ਕਵਿਤਾ ਜੋੜੀ ਵੀ ਜੇ ਅੱਜ ਹੁੰਦੇ ਡਾਇਨਾਸੋਰ, ਮੈਂ ਕਿਹਾ ਗੱਲ ਹੀ ਹੁੰਦੀ ਹੋਰ। ਬਲਦਾਂ ਗਲ ਟੱਲੀਆਂ ਨਾ ਪਾਉਂਦੇ, ਝੋਟਿਆਂ ਦਾ ਨਾ ਲਵਾਉਂਦੇ ਜ਼ੋਰ। ਡਾਇਨਾਸੋਰ ਤੇ ਪਾ ਪੰਜਾਲੀ ਖੇਤਾਂ ਵੱਲ ਨੂੰ ਲੈਂਦੇ ਤੋਰ। ਪਾਉਂਦੇ ਤਕੜਾ ਹਲ ਉਲਟਾਵਾਂ, ਟਿੱਬੇ ਧੋੜੇ ਦਿੰਦੇ ਭੋਰ। ਲਾਉਂਦੇ ਜੱਟ ਜੁਗਾੜ ਪੁਰਾਣਾ ਜਾਂ ਕੋਈ ਜੁਗਤੀ ਨਵੀਂ ਨਕੋਰ। ਨੱਕ 'ਚ ਇਹਦੇ ਰੱਸੀ ਹੁੰਦੀ, ਤਤ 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 ਪੈਂਦਾ ਸ਼ੋਰ। ਨਿੱਕੇ ਨਿਆਣੇ ਝੂਟੇ ਲੈਂਦੇ, ਘਰ ਬੈਠੇ ਨਾ ਹੁੰਦੇ ਬੋਰ। ਤੇ ਡਾਇਨਾਸੋਰ ਦੀ ਮੰਡੀ ਵੀ ਲੱਗਦੀ, ਸੌਦੇ ਹੁੰਦੇ ਅੱਖ ਦੇ ਫੋਰ। ਥਾਪੀ ਮਾਰ ਵਪਾਰੀ ਦੱਸਣ ਇਸ ਡਾਇਨੇ ਦੀ ਨਸਲ ਪਿਓਰ। ਆਹ ਦੇਸੀ ਤੇ ਉਹ ਵਲੈਤੀ, ਇਹਦੀ ਹਿਰਨਾ ਵਰਗੀ ਤੋਰ। ਆਹ ਮੀਣਾ ਆਹ ਲੰਡਾ ਬਾਈ ਜੀ, ਆਹ ਨੀ ਤੁਹਾਡੇ ਕੰਮ ਦਾ ਢੋਰ। ਟੱਲੀਆਂ ਘੁੰਗਰੂ ਪੈਖੜ ਰੱਸੇ ਵਿਕਦੇ ਵਾਗ ਰਕਾਬਾਂ ਡੋਰ। ਥਾਣੇ ਲੋਕ ਰਿਪੋਰਟ ਲਿਖਾਉਂਦੇ, ਡਾਇਨਾਸੋਰ ਨੂੰ ਲੈ ਗਏ ਚੋਰ। ਥਾਣੇ ਲੋਕ ਰਿਪੋਰਟ ਲਿਖਾਉਂਦੇ, ਡਾਇਨਾਸੋਰ ਨੂੰ ਲੈ ਗਏ ਚੋਰ। ਜਦੋਂ ਨਿਹੰਗ ਮਹੱਲਾ ਕੱਢਦੇ, ਇਹਨੂੰ ਚੜਾਉਂਦੇ ਭੰਗ ਦੀ ਲੋਰ। ਜੇ ਅੱਜ ਹੁੰਦਾ ਡਾਇਨਾਸੋਰ, ਮੈਂ ਕਿਹਾ ਗੱਲ ਹੀ ਹੁੰਦੀ।